ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਅਸੀਂ ਤੁਹਾਡਾ Solanky family vlog channel ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਦੀ ਮਿਹਰ ਸਦਕਾ ਅਸੀਂ ਵੀ ਸਾਰੇ ਚੜ੍ਹਦੀ ਕਲਾ ਵਿੱਚ ਹਾਂ। ਪਰਮਾਤਮਾ ਇਸੇ ਤਰ੍ਹਾਂ ਕਿਰਪਾ ਬਣਾਈ ਰੱਖਣ। ਗੁਰੂ ਮਹਾਰਾਜ ਦੀ ਮਿਹਰ ਸਦਕਾ ਵਾਹਿਗੁਰੂ ਜੀ ਆਪਾਂ ਇਹ ਜਪੁਜੀ ਸਾਹਿਬ ਦੀ ਵਿਆਖਿਆ ਸ਼ੁਰੂ ਕੀਤੀ ਹੈ ਤੇ ਹੁਣ ਤੱਕ ਪਰਮਾਤਮਾ ਦੀ ਕਿਰਪਾ ਨਾਲ ਵਾਹਿਗੁਰੂ ਜੀ ਛੱਬੀ ਪੌੜੀਆਂ ਦੀ ਵਿਆਖਿਆ ਹੋ ਚੁੱਕੀ ਹੈ ਤੇ ਅੱਜ ਆਪਾਂ ਸਤਾਈਵੀਂ ਪੌੜੀ ਦੀ ਵਿਆਖਿਆ ਕਰਾਂਗੇ। ਤੇ ਵਾਹਿਗੁਰੂ ਜੀ ਸਾਢੇ ਅੱਠ ਵਜੇ ਆਪਾਂ ਲਾਈਵ ਹੁੰਨੇ ਆ, ਤਾਂ ਆਪਾਂ ਇਹ ਜਪੁਜੀ ਸਾਹਿਬ ਦੀ ਵਿਆਖਿਆ ਸ਼ੁਰੂ ਕੀਤੀ। ਇਸੇ ਤਰ੍ਹਾਂ ਆਪਾਂ ਅੱਗੇ ਹੋਰ ਬਾਣੀਆਂ ਦੀਆਂ ਵਿਆਖਿਆ ਲੈ ਕੇ ਆਵਾਂਗੇ ਤੇ ਸਾਢੇ ਅੱਠ ਵਜੇ ਵਾਹਿਗੁਰੂ ਜੀ ਜੁੜ ਜਾਇਆ ਕਰੋ ਨਾਲ। ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਜਿਹੜੀ ਵਿਆਖਿਆ। ਇਹ ਗੁਰੂ ਮਹਾਰਾਜ ਰਸਨਾ ਤੋਂ ਜਪਾ ਰਹੇ ਨੇ, ਗੁਰੂ ਮਹਾਰਾਜ ਸੇਵਾ ਲੈ ਰਹੇ ਆ ਤੇ ਸਤਾਈਵੀਂ ਪੌੜੀ ਦੀ ਆਪਾਂ ਵਿਆਖਿਆ ਸ਼ੁਰੂ ਕਰਨ ਜਾ ਰਹੇ ਹਾਂ। ਤਾਂ ਪਹਿਲੀ ਪੰਕਤੀ ਹੈ ਵਾਹਿਗੁਰੂ ਜੀ, ਸੋ ਦਰ ਕੇਹਾ ਸੋ ਘਰ ਕੇਹਾ ਜਿਤਬੈ ਸਰਬ ਸਮਾਲੇ। ਵਾਹਿਗੁਰੂ ਜੀ ਗੁਰੂ ਮਹਾਰਾਜ ਤੋਂ ਸਿੱਧਾਂ ਨੇ ਸਵਾਲ ਕੀਤਾ ਸੀਗਾ ਕਿ ਜਿਸ ਅਕਾਲ ਪੁਰਖ ਦੀ ਤੁਸੀਂ ਗੱਲ ਕਰ ਰਹੇ ਹੋ ਉਹਦਾ ਦਰ ਕਿਹੋ ਜਿਹਾ, ਉਹ ਕਿੱਥੇ ਰਹਿੰਦਾ, ਕਿਸ ਤਰ੍ਹਾਂ ਉਹ ਰਹਿੰਦਾ। ਤਾਂ ਅੱਗੇ ਗੁਰੂ ਮਹਾਰਾਜ ਜੀ ਫਰਮਾਉਂਦੇ ਸੀ, ਸ੍ਰੀ ਗੁਰੂ ਨਾਨਕ ਦੇਵ ਜੀ, ਉਹਨਾਂ ਨੇ ਕਿਹਾ ਕਿ ਸੋ ਦਰ ਕੇਹਾ ਸੋ ਘਰ ਕੇਹਾ ਜਿਤਬੈ ਸਰਬ ਸਮਾਲੇ। ਕਿ ਗੁਰੂ ਮਹਾਰਾਜ ਜੀ ਫਰਮਾਉਂਦੇ ਹੈ ਕਿ ਮੈਂ ਉਸ ਦਰ ਬਾਰੇ ਕੀ ਕਹਿ ਸਕਦਾ ਗਾ, ਮੈਂ ਉਸ ਬਾਰੇ ਕੀ ਦੱਸ ਸਕਦਾ ਗਾ ਵੀ ਜਿੱਥੇ ਅਕਾਲ ਪੁਰਖ ਬੈਠ ਕੇ ਜਿਹੜੀ ਇਹ ਸ੍ਰਿਸ਼ਟੀ ਦੀ ਰਚਨਾ ਕਰਦਾ, ਉਸ ਬਾਰੇ ਮੈਂ ਕੀ ਦੱਸ ਸਕਦਾ, ਉਸ ਬਾਰੇ ਕੋਈ ਵਰਣਨ ਨਹੀਂ ਕੀਤਾ ਜਾ ਸਕਦਾ। ਵਾਜੇ ਨਾਦ ਅਨੇਕ ਅਸੰਖਾ ਕੇਤੇ ਵਾਵਣ ਹਾਰੇ। ਕਿ ਉਸ ਦਰ ਤੇ ਜੇ ਜਿਹੜਾ ਅਕਾਲ ਪੁਰਖ ਦਾ ਉਹ ਦਰ ਹੈ, ਉਸ ਬਾਰੇ ਵਰਣਨ ਨਹੀਂ ਕੀਤਾ ਜਾ ਸਕਦਾ ਤੇ ਉਸ ਦਰ ਤੇ ਵਾਜੇ ਨਾਦ ਅਨੇਕ, ਨਾਦ ਬਹੁਤ ਤਰ੍ਹਾਂ ਦੀਆਂ ਧੁਨੀਆਂ, ਅਨੇਕ ਅਸੰਖ ਵੱਜ ਰਹੇ ਉੱਥੇ, ਕੇਤੇ ਵਾਵਣ ਹਾਰੇ, ਜਿਹੜਾ ਦਰ ਹੈ ਉਸ ਦਾ ਉੱਥੇ ਬਹੁਤ ਤਰ੍ਹਾਂ ਦੇ ਸੰਗੀਤ ਸਾਜ਼ ਵੱਜ ਰਹੇ ਹੈ। ਕੇਤੇ ਰਾਗ ਪਰੀ ਸੋ ਕਈਨ ਕੇਤੇ ਗਾਵਣ ਹਾਰੇ।
ਉੱਥੇ ਅਣਗਿਣਤ ਵਾਜੇ, ਅਣਗਿਣਤ ਰਾਗ ਕਰਨ ਵਾਲੇ ਰਾਗੀਆਂ ਰਾਗ ਵਜਾ ਰਹੇ ਹੈ, ਬੇਅੰਤ ਹੀ ਰਾਗ ਤੇ ਗਾਏ ਜਾ ਰਹੇ ਨੇ। ਤੇ ਜਿਹੜੇ ਰਾਗ ਕਰਨ ਵਾਲੇ ਆ ਉਹ ਅਣਗਿਣਤ ਅਕਾਲ ਪੁਰਖ ਦੀ ਸ਼ੋਭਾ ਨੂੰ, ਵਡਿਆਈ ਨੂੰ ਗਾ ਰਹੇ ਨੇ। ਅਕਾਲ ਪੁਰਖ ਦੇ ਦਰ ਦੀ ਗੱਲ ਕਰਦੇ ਗੁਰੂ ਮਹਾਰਾਜ ਇੱਥੇ। ਗਾਵੈ ਤੁਹਾਨੂੰ ਪੌਣ ਪਾਣੀ ਵਸੰਤਰ। ਪੌਣ ਵਾਹਿਗੁਰੂ ਜੀ ਹੁੰਦਾ ਹੈਗਾ ਹਵਾ, ਪਾਣੀ, ਜਲ, ਵਸੰਤਰ ਅਗਨੀ। ਹੁਣ ਗੁਰੂ ਮਹਾਰਾਜ ਜੀ ਇੱਥੇ ਫਰਮਾਉਂਦੇ ਕਿ ਅਕਾਲ ਪੁਰਖ ਦੀ ਸ਼ੋਭਾ ਨੂੰ, ਅਕਾਲ ਪੁਰਖ ਦੀ ਵਡਿਆਈ ਨੂੰ ਪਾਣੀ ਗਾ ਰਿਹਾ, ਪੌਣ ਹਵਾ ਗਾ ਰਹੀ ਹੈ, ਹਵਾ ਉਹਦੀ ਸਿਫਤ ਕਰ ਰਹੀ ਹੈ, ਅਗਨੀ ਉਹਦੀ ਸਿਫਤ ਕਰ ਰਹੀ ਹੈ। ਗਾਵੈ ਰਾਜਾ ਧਰਮ ਦਵਾਰੇ, ਕਿ ਜਿਸ ਤਰ੍ਹਾਂ ਧਰਮ ਰਾਜ ਜੋ ਕਿ ਹਿੰਦੂ ਧਰਮ ਦੇ ਵਿੱਚ ਦੱਸਿਆ ਗਿਆ ਹੈਗਾ, ਧਰਮ ਰਾਜ ਹੈ, ਉਹ ਵੀ ਗੁਰੂ ਮਹਾਰਾਜ ਦੀ ਅਕਾਲ ਪੁਰਖ ਦੀ ਸ਼ੋਭਾ ਨੂੰ ਗਾ ਰਿਹਾ। ਗਾਵੈ ਚਿੱਤ ਗੁਪਤ ਲਿਖ ਜਾਣੈ, ਲਿਖ ਲਿਖ ਧਰਮ ਵਿਚਾਰੀ। ਤੇਰੇ ਦਰ ਤੇ ਖਲੋ ਕੇ ਤੈਨੂੰ ਵਡਿਆਇਆ ਜਾ ਰਿਹਾ ਹੈ। ਕਹੇ ਜਾਂਦੇ ਚਿੱਤਰਗੁਪਤ ਜੋ ਜੀਵ ਗੁਰੂ ਮਹਾਰਾਜ ਨੇ ਬਣਾਏ ਹੈ, ਉਹਦੇ ਚੰਗੇ ਜਿਹਦੇ ਵੀ ਚੰਗੇ ਕਿਸੇ ਦੇ ਹੋਏ ਨੇ, ਕਿਸੇ ਦੇ ਮਾੜੇ ਕਰਮ ਹੋਏ ਹੈ, ਸਭ ਉਹ ਗੁਰੂ ਮਹਾਰਾਜ ਦੀ ਸ਼ੋਭਾ ਨੂੰ ਗਾ ਰਹੇ ਨੇ। ਗਾਵੈ ਈਸਰ ਬਰਮਾ ਦੇਵੀ। ਹੁਣ ਇੱਥੇ ਗੁਰੂ ਮਹਾਰਾਜ ਜੀ ਅਕਾਲ ਪੁਰਖ ਦੀ ਸਿਫਤ ਸਲਾਹ ਨੂੰ ਦੱਸਦੇ ਨੇ, ਉਹਦੀ ਵਡਿਆਈ ਨੂੰ ਦੱਸਦੇ ਨੇ ਕਿ ਉਹ ਉਹਦੀ ਵਡਿਆਈ ਗਾ ਰਹੇ ਨੇ। ਜਿਵੇਂ ਆਪਾਂ ਕੱਲ੍ਹ ਦੀ ਜਿਹੜੀ ਪੌੜੀ ਸੀ ਉਹਦੇ ਵਿੱਚ ਆਪਾਂ ਕੀਤਾ ਸੀਗਾ ਕਿ ਉਹ ਗਾਇਆ ਜਾ ਸਕਦਾ ਗਾ, ਪਰ ਉਹਦੀ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਗਾ, ਵੀ ਉਹਦਾ ਪੂਰਾ ਲੇਖਾ ਜੋਖਾ ਨਹੀਂ ਕੀਤਾ ਜਾ ਸਕਦਾ ਹੈਗਾ। ਪਰ ਜਿੰਨੇ ਦੇਵੀ ਦੇਵਤੇ ਜਿਵੇਂ ਈਸਰ, ਸ਼ਿਵ ਹੋਏ ਆ, ਬਰਮਾ, ਦੇਵੀ ਦੇਵੀਆਂ, ਜਿੰਨੀਆਂ ਦੇਵੀਆਂ ਹੋਈਆਂ ਨੇ, ਸੋਹਣ ਸਦਾ ਸਵਾਰੇ, ਕਿ ਉਹ ਅਕਾਲ ਪੁਰਖ ਦੀ ਸ਼ੋਭਾ ਕਰ ਰਹੀਆਂ ਨੇ, ਅਕਾਲ ਪੁਰਖ ਦੇ ਸੰਬੰਧ ਤੇ ਉਹਨਾਂ ਦੇ ਗੀਤ ਗਾਏ ਜਾ ਰਹੇ ਨੇ, ਉਹਨਾਂ ਨੂੰ ਸੋਭਦੇ ਨੇ ਉਹ ਸੋਹਣ ਸਦਾ ਸਵਾਰੇ। ਗਾਵੈ ਇੰਦ ਇੰਦਾਸਨ ਬੈਠੇ ਦੇਵਤਿਆਂ ਦਰ ਨਾਲੇ, ਕਿ ਇੰਦਰ ਵਰਗੇ ਜਿਹੜੇ ਦੇਵਤੇ ਨੇ ਉਹ ਆਪਣੇ ਦਰ ਤੇ ਬੈਠੇ ਨੇ, ਆਪਣੀ ਗੱਦੀ ਤੇ ਬੈਠੇ ਨੇ, ਉਹ ਵੀ ਗੱਦ ਆਪਣੇ ਦਰ ਤੇ ਬੈਠ ਕੇ ਕਿ ਅਕਾਲ ਪੁਰਖ ਦੀ ਉਹ ਸ਼ੋਭਾ ਕਰ ਰਹੇ ਨੇ, ਅਕਾਲ ਪੁਰਖ ਦਾ ਜਸ ਗਾ ਰਹੇ ਨੇ ਉਹ ਵੀ।
ਗਾਵੈ ਸਿੱਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ। ਜੋ ਲੋਕ, ਜੋ ਸਿੱਧ ਲੋਕ ਸਮਾਧੀ ਦੇ ਵਿੱਚ ਬੈਠੇ ਨੇ, ਸਿੱਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ। ਸਮਾਧੀ ਦੇ ਵਿੱਚ ਜੋ ਲੋਕ ਜੰਗਲਾਂ ਦੇ ਵਿੱਚ ਬੈਠੇ ਨੇ, ਉਹ ਵੀ ਪਰਮਾਤਮਾ ਦਾ ਜਸ ਗਾ ਰਹੇ ਨੇ, ਅਕਾਲ ਪੁਰਖ ਦੀ ਸਿਫਤ ਸਲਾਹ ਉਹ ਕਰ ਰਹੇ ਨੇ। ਗਾਵਨ ਜਤੀ ਸਤੀ ਸੰਤੋਖੀ ਗਾਵੈ ਵੀਰ ਕਰਾਰੇ। ਜਤੀ ਜੱਤ ਧਾਰੀ ਹੁੰਦੇ ਹੈ, ਸਤੀ ਵਾਹਿਗੁਰੂ ਜੀ ਹੁੰਦੇ ਆ ਜਿਹੜੇ ਦਾਨੀ, ਸੰਤੋਖੀ ਜਿਨ੍ਹਾਂ ਨੇ ਆਪਣਾ ਸਾਰਾ ਕੁਝ ਤਿਆਗ ਕੇ ਅਕਾਲ ਪੁਰਖ ਦੀ ਭਗਤੀ ਦੇ ਵਿੱਚ ਲੀਨ ਹੋ ਜਾਂਦੇ ਆ, ਪਰਮਾਤਮਾ ਨੂੰ ਪਾਉਣਾ ਚਾਹੁੰਦੇ ਆ, ਕਹਿੰਦੇ ਉਹ ਵੀ ਅਕਾਲ ਪੁਰਖ ਦਾ ਜਸ ਗਾ ਰਹੇ ਨੇ, ਉਹ ਵੀ ਅਕਾਲ ਪੁਰਖ ਦੀ ਸਿਫਤ ਸਲਾਹ ਕਰ ਰਹੇ ਨੇ। ਗਾਵੈ ਵੀਰ ਕਰਾਰੇ। ਵੀਰ ਕਰਾਰੇ ਹੋਏ, ਵੀਰ ਹੋਏ ਵਾਹਿਗੁਰੂ ਜੀ ਯੋਧੇ, ਜਿਹੜੇ ਯੋਧੇ ਨੇ ਜਿਨ੍ਹਾਂ ਨੇ ਬਹੁਤ ਜ਼ਿਆਦਾ ਕੁਰਬਾਨੀਆਂ ਕੀਤੀਆਂ ਨੇ, ਉਹ ਵੀ ਅਕਾਲ ਪੁਰਖ ਦੀ ਸਿਫਤ ਕਲਾ ਸਲਾਹ ਕਰ ਰਹੇ ਨੇ, ਉਹ ਵੀ ਅਕਾਲ ਪੁਰਖ ਦੇ ਲਈ ਬੈਠ ਕੇ ਉਹਨਾਂ ਦਾ ਜਸ ਗਾ ਰਹੇ ਨੇ। ਗਾਵਨ ਪੰਡਤ ਪੜਨ ਰਖੀਸਰ ਜੁਗ ਜੁਗ ਵੇਦਾਂ ਨਾਲੇ। ਕਿ ਪੰਡਤ ਜਿਨ੍ਹਾਂ ਨੇ ਚਾਰ ਵੇਦ ਰਚੇ ਨੇ ਤੇ ਵੇਦਾਂ ਨੂੰ ਵਾਰ-ਵਾਰ ਉਹ ਪੜ੍ਹ ਰਹੇ ਨੇ, ਉਹ ਵੀ ਪਰਮਾਤਮਾ ਦੀ ਸਿਫਤ ਸਲਾਹ ਕਰ ਰਹੇ। ਵਾਹਿਗੁਰੂ ਜੀ ਪਰਮਾਤਮਾ ਦੀ ਸਿਫਤ ਸਲਾਹ, ਉਹਦੀ ਉਹਦਾ ਜਸ ਕਿਸ ਤਰ੍ਹਾਂ ਗਾਇਆ ਗਾਇਆ ਜਾਂਦਾ ਪਿਆ ਕਿ ਉਹਦੀ ਉਹਦਾ ਨਾਮ ਲੈ ਕੇ, ਉਹਦਾ ਸਿਮਰਨ ਕਰਕੇ। ਜਿਸ ਤਰ੍ਹਾਂ ਹੁਣ ਆਪਾਂ ਨੂੰ ਗੁਰੂਆਂ ਨੇ ਗੁਰਬਾਣੀ ਦਿੱਤੀ ਹੈ, ਗੁਰਬਾਣੀ ਜੇ ਆਪਾਂ ਪੜ੍ਹਦੇ ਹਾਂ, ਇਹਦਾ ਸਿਮਰਨ ਕਰਦੇ ਹਾਂ, ਆਪਾਂ ਗੁਰਬਾਣੀ ਨੂੰ ਆਪਾਂ ਵਿਚਾਰਦੇ ਹਾਂ, ਤਾਂ ਸਮਝ ਲਓ ਵਾਹਿਗੁਰੂ ਜੀ ਇਹ ਆਪਾਂ ਅਕਾਲ ਪੁਰਖ ਦਾ ਜਸ ਗਾ ਰਹੇ ਹਾਂ, ਅਕਾਲ ਪੁਰਖ ਦੀ ਸਿਫਤ ਸਲਾਹ ਕਰ ਰਹੇ ਹਾਂ, ਉਹਦਾ ਆਪਾਂ ਨਾਮ ਜਪ ਰਹੇ ਹਾਂ। ਤਾਂ ਇਸ ਤਰ੍ਹਾਂ ਗੁਰੂ ਮਹਾਰਾਜ ਫਰਮਾਉਂਦੇ ਹੈ ਕਿ ਜੇ ਜਿਹੜੇ ਪੰਡਤ ਹੈ, ਪੰਡਤਾਂ ਨੇ ਚਾਰ ਵੇਦ ਰਚੇ ਹੈ, ਉਹ ਉਹ ਵੀ ਅਕਾਲ ਪੁਰਖ ਦਾ ਨਾਮ ਜਪ ਰਹੇ ਆ, ਉਹ ਵੀ ਅਕਾਲ ਪੁਰਖ ਦਾ ਜਸ ਗਾ ਰਹੇ ਨੇ। ਗਾਵੈ ਮੋਹਣੀਆਂ ਮਨਮੋਹਨ ਸੁਰਗਾ ਮੱਛ ਪਿਆਲੇ। ਮੱਛ ਵਾਹਿਗੁਰੂ ਜੀ ਹੁੰਦਾ ਮਾਤ ਲੋਕ, ਪਿਆਲੇ ਪਤਾਲ ਵਿੱਚ, ਮਾਤ ਲੋਕ ਦੇ ਵਿੱਚ ਵੀ, ਪਤਾਲ ਲੋਕ ਦੇ ਵਿੱਚ ਵੀ ਮੋਹਣੀਆਂ, ਮਨ ਮੋਹਣੀਆਂ, ਮੋਹਣੀਆਂ ਜਿਹੜੀਆਂ ਬਹੁਤ ਸੁੰਦਰ ਇਸਤਰੀਆਂ ਹੁੰਦੀਆਂ ਵਾਹਿਗੁਰੂ ਜੀ, ਉਹ ਵੀ ਪਰਮਾਤਮਾ ਦਾ ਜਸ ਗਾ ਰਹੀਆਂ, ਉਹ ਵੀ ਪਰਮਾਤਮਾ ਦੀ ਸਿਫਤ ਸਲਾਹ ਕਰ ਰਹੀਆਂ, ਉਹਦੀ ਵਡਿਆਈ ਕਰ ਰਹੀਆਂ, ਉਹਦੇ ਗੁਣਾਂ ਨੂੰ ਦੱਸ ਰਹੀਆਂ, ਉਹਦਾ ਨਾਮ ਸਿਮਰਨ ਕਰ ਰਹੀਆਂ ਉਹ ਵੀ।
ਗਾਵਣ ਰਤਨ ਉਪਾਏ ਤੇਰੇ ਅਠਸਠ ਤੀਰਥ ਨਾਲੇ। ਰਤਨ ਜਿਹੜੇ ਵਾਹਿਗੁਰੂ ਜੀ ਚੌਦਾਂ ਰਤਨ ਦੱਸੇ ਗਏ ਹੈ, ਉਹ ਵੀ ਪਰਮਾਤਮਾ ਦੀ ਸਲਾਹ ਕਰ ਰਹੇ ਹੈ, ਸਿਫਤ ਕਰ ਰਹੇ ਹੈ ਉਹਨਾਂ ਦੀ। ਅੱਠ ਸੱਠ ਅਠਾਹਠ ਜਿਹੜੇ ਤੀਰਥ ਸਥਾਨ ਮੰਨੇ ਗਏ ਹੈ ਗੁਰੂਆਂ ਦੁਆਰਾ, ਆਪਾਂ ਨੂੰ ਦੱਸਿਆ ਗਿਆ ਕਿ ਇਹਨਾਂ ਜਿਹੜੀ ਤੀਰਥ ਸਥਾਨਾਂ ਦੀ ਯਾਤਰਾ ਕਰਕੇ ਜਿਹੜੀ ਜ਼ਿੰਦਗੀ ਦੀ ਉਹ ਸਫਲਤਾ ਹੁੰਦੀ ਹੈ, ਜ਼ਿੰਦਗੀ ਦੇ ਮਾੜੇ ਕਰਮ ਕੱਟੇ ਜਾਂਦੇ ਹੈ, ਤੇ ਉਹ ਵੀ ਜਿਹੜੇ ਇੰਨੇ ਤੀਰਥ ਸਥਾਨ ਨੇ ਉਹ ਵੀ ਪਰਮਾਤਮਾ ਦੀ ਸਿਫਤ ਸਲਾਹ ਕਰ ਰਹੇ ਹੈ। ਗਾਵੈ ਯੋਧ ਮਹਾਬਲ ਸੂਰਾ ਗਾਵੈ ਖਾਣੀ ਚਾਰੇ। ਯੋਧੇ ਹੋਏ ਆ ਜਿਹੜੇ ਮਹਾਬਲ, ਵੱਡੇ ਵੱਡੇ ਬਲ ਹੋਏ ਆ, ਸੂਰਮੇ ਹੋਏ ਆ, ਚਾਰੇ ਖਾਣੀਆਂ ਭਾਵ ਸਾਰੀ ਰਚਨਾ ਜਿਹੜੀ ਗਾਵੈ ਖਾਣੀ ਚਾਰੇ ਵੀ ਜਿੰਨੀ ਕੁਦਰਤ ਨੇ ਰਚਨਾ ਰਚੀ ਹੈ ਨਾ ਵਾਹਿਗੁਰੂ ਜੀ, ਉਹ ਉਹਦੀ ਵਡਿਆਈ ਦੇ ਵਿੱਚ ਬੈਠੀ ਹੈ, ਉਹ ਉਹਦੀ ਸਿਫਤ ਸਲਾਹ ਦੇ ਵਿੱਚ ਬੈਠੀ ਹੈ। ਗਾਵੈ ਖੰਡ ਮੰਡਲ ਬਰਮੰਡਾ ਕਰ ਕਰ ਰੱਖੇ ਧਾਰੇ। ਬ੍ਰਹਮੰਡ ਹੋਇਆ ਜਿਵੇਂ ਵਾਹਿਗੁਰੂ ਜੀ ਗਲੈਕਸੀਆਂ, ਖੰਡ ਮੰਡਲ ਵੀ ਪਰਮਾਤਮਾ ਦੀ ਜਿਹੜੀ ਸਿਫਤ ਸਲਾਹ ਦੇ ਨਾਲ ਬੈਠੇ ਆ। ਸਾਰੀ ਜਿੰਨੀ ਕੁ ਵਾਹਿਗੁਰੂ ਜੀ ਪਰਮਾਤਮਾ ਨੇ ਸ੍ਰਿਸ਼ਟੀ ਰਚੀ, ਅਕਾਲ ਪੁਰਖ ਨੇ, ਸਾਰੇ ਪਰਮਾਤਮਾ ਦੀ ਸਿਫਤ ਸਲਾਹ ਕਰ ਰਹੇ ਨੇ। ਜੋ ਗੁਰੂ ਮਹਾਰਾਜ ਨੇ ਧਾਰੇ ਮਤਲਬ ਹੁੰਦਾ ਟਿਕਾਏ ਹੋ, ਜੋ ਗੁਰੂ ਮਹਾਰਾਜ ਨੇ ਪੈਦਾ ਕਰਕੇ ਇਸ ਧਰਤੀ ਤੇ ਟਿਕਾਏ ਹੋਏ ਨੇ, ਬ੍ਰਹਮੰਡ ਦੇ ਵਿੱਚ ਟਿਕਾਏ ਨੇ, ਪਤਾਲ ਲੋਕ ਦੇ ਵਿੱਚ, ਮਾਤ ਲੋਕ ਦੇ ਵਿੱਚ ਟਿਕਾਏ ਨੇ, ਉਹ ਵੀ ਪਰਮਾਤਮਾ ਦੀ ਵਡਿਆਈ ਕਰ ਰਹੇ ਹੈ। ਸੇਈ ਤੁਧ ਨੂੰ ਗਾਵੈ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ। ਤਾਂ ਹੁਣ ਵਾਹਿਗੁਰੂ ਜੀ ਇੱਥੇ ਗੁਰੂ ਮਹਾਰਾਜ ਜੀ ਫਰਮਾਉਂਦੇ ਆ ਕਿ ਅਕਾਲ ਪੁਰਖ ਦਾ ਨਾਮ ਵੀ ਉਹੀ ਲੈ ਸਕਦੇ ਆ ਜਿਹਦੇ ਤੇ ਪਰਮਾਤਮਾ ਦੀ ਕਿਰਪਾ ਹੁੰਦੀ ਹੈ। ਜਿਸ ਤਰ੍ਹਾਂ ਵਾਹਿਗੁਰੂ ਜੀ ਹੁਣ ਆਪਾਂ ਦੁਨਿਆਵੀ ਲੋਕ ਆ ਹਨਾ, ਤੇ ਆਪਾਂ ਧਰਤੀ ਤੇ ਰਹਿੰਦੇ ਆ, ਤੇ ਵਾਹਿਗੁਰੂ ਜੀ ਜਿੰਨੇ ਤੱਕ ਪਰਮਾਤਮਾ ਦੀ ਕਿਰਪਾ ਨਹੀਂ ਹੁੰਦੀ ਓਨੇ ਤੱਕ ਆਪਾਂ ਪਰਮਾਤਮਾ ਦਾ ਨਾਮ ਨਹੀਂ ਲੈ ਸਕਦੇਗੇ। ਕਈ ਵਾਰੀ ਕਈ ਇਨਸਾਨ ਆਪਾਂ ਇਸ ਤਰ੍ਹਾਂ ਦੇ ਦੇਖੇ ਹੋਣੇ ਜ਼ਿੰਦਗੀ ਦੇ ਵਿੱਚ ਕਿ ਜਿਹੜੇ ਬਹੁਤ ਵਧੀਆ ਪਰਮਾਤਮਾ ਦੇ ਨਾਮ ਨਾਲ ਜੁੜੇ ਹੁੰਦੇ ਆ, ਫਿਰ ਅਚਾਨਕ ਉਹ ਬੜੀਆਂ ਵੱਡੀਆਂ ਵੱਡੀਆਂ ਗਲਤੀਆਂ ਕਰ ਜਾਂਦੇ ਆ।
ਜਿਹਦੇ ਕਰਕੇ ਉਹਨਾਂ ਨੂੰ ਉਹ ਟੁੱਟ ਜਾਂਦੇ ਆ ਪਰਮਾਤਮਾ ਤੋਂ। ਤਾਂ ਵਾਹਿਗੁਰੂ ਜੀ, ਉਹ ਇੱਕ ਖੇਡ ਹੁੰਦੀ ਹੈ, ਉਹ ਪਰਮਾਤਮਾ ਦੀ ਨਾ ਜਦੋਂ ਉਹਦੀ ਨਜ਼ਰ ਹਟ ਜਾਂਦੀ ਹੈ ਨਾ, ਜਦੋਂ ਵਾਹਿਗੁਰੂ ਜੀ ਆਪਾਂ ਨੂੰ ਹੰਕਾਰ ਆ ਜਾਂਦਾ ਨਾ, ਠੀਕ ਹੈ, ਉਦੋਂ ਪਰਮਾਤਮਾ ਦੀ ਨਜ਼ਰ ਆਪਣੇ ਤੋਂ ਹਟ ਜਾਂਦੀ ਹੈ। ਤੇ ਜਦੋਂ ਵਾਹਿਗੁਰੂ ਜੀ ਉਹਨਾਂ ਦੀ ਨਜ਼ਰ ਹਟ ਜਾਂਦੀ ਹੈ ਨਾ, ਤਾਂ ਫਿਰ ਅਕਾਲ ਪੁਰਖ ਦਾ ਨਾਮ ਸਿਮਰਨ, ਚੰਗੀਆਂ ਗੱਲਾਂ, ਚੰਗੀਆਂ ਆਦਤਾਂ ਉਹ ਆਪਣੀਆਂ ਛੁੱਟ ਜਾਂਦੀਆਂ ਤੇ ਵਾਹਿਗੁਰੂ ਜੀ ਆਪਣੀ ਮੱਤ ਮਾਰੀ ਜਾਂਦੀ ਹੈ ਤੇ ਮਾੜੀ ਸੰਗਤ ਵਿੱਚ ਇਨਸਾਨ ਪੈ ਜਾਂਦਾ ਹੈ। ਅੱਛਾ, ਕਈ ਇਨਸਾਨ ਆਪਾਂ ਇਸ ਤਰ੍ਹਾਂ ਦੇ ਦੇਖੇ ਹੋਣਗੇ ਵਾਹਿਗੁਰੂ ਜੀ ਵੀ ਕਿ ਜਿਹੜਾ ਪਹਿਲਾਂ ਮਾੜੀ ਸੰਗਤ ਵਿੱਚ ਹੁੰਦਾ ਤੇ ਫਿਰ ਅਚਾਨਕ ਆਪਾਂ ਵੇਖਦੇ ਹਾਂ ਜਿਵੇਂ ਕਈ ਕੋਈ ਡਰਿੰਕ ਕਰ ਰਿਹਾ, ਬਹੁਤ ਜ਼ਿਆਦਾ ਡਰਿੰਕ ਕਰ ਰਿਹਾ, ਅਚਾਨਕ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਕਿ ਉਹ ਅੰਮ੍ਰਿਤ ਪਾਨ ਕਰ ਲੈਂਦਾ ਹੈਗਾ, ਸਾਰੀ ਜਿਹੜੀ ਬਾਕੀ ਆਪਦੀ ਰਹਿੰਦੀ ਜ਼ਿੰਦਗੀ ਪਰਮਾਤਮਾ ਦੇ ਲੇਖੇ ਲਾ ਦਿੰਦਾ ਅਕਾਲ ਪੁਰਖ ਦੇ, ਮਤਲਬ ਬਹੁਤ ਜ਼ਿਆਦਾ ਸੁਧਾਰ ਆ ਜਾਂਦਾ ਉਹਦੇ ਵਿੱਚ। ਤਾਂ ਉਹ ਸਾਰਾ ਕੁਛ ਅਕਾਲ ਪੁਰਖ ਦੀ ਦੇਣ ਹੈ, ਉਹਦੀ ਕਿਰਪਾ ਤੋਂ ਬਿਨਾਂ ਨਹੀਂ ਹੁੰਦਾ ਹੈਗਾ। ਸੇਈ ਉਹ ਪੰਕਤੀ ਆਪਾਂ ਕਰ ਰਹੇ ਸੀਗੇ ਵਾਹਿਗੁਰੂ ਜੀ, ਸੇਈ ਤੁਧ ਨੂੰ ਗਾਵੈ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ, ਕਿ ਜਿਸ ਜਿਨ੍ਹਾਂ ਨੂੰ ਤੁਸੀਂ ਆਪਣੀ ਸਿਫਤ ਸਲਾਹ ਦੇ ਵਿੱਚ ਬਿਠਾਇਆ ਵਾਹਿਗੁਰੂ ਜੀ, ਜਿਨ੍ਹਾਂ ਦੀ ਤੁਸੀਂ ਮੱਤ ਉੱਚੀ ਬਖਸ਼ੀ ਹੈ, ਮੱਤ ਸਿੱਧੀ ਬਖਸ਼ੀ ਹੈ, ਉਹੀ ਆਪ ਦਾ ਨਾਮ ਜਪ ਰਹੇ ਆ।
ਆਪਣੇ ਸਾਥੀਆਂ ਵੀ ਦੇਖ ਲੈਣਾ ਪਾਊਡਰ ਵਗੈਰਾ।
ਹੋਰ ਕੇਤੇ ਗਾਵਣ ਸੇ ਮੈਂ ਚਿੱਤ ਨਾ ਆਵਣ, ਨਾਨਕ ਕਿਆ ਵਿਚਾਰੇ। ਹੁਣ ਇੱਥੇ ਗੁਰੂ ਮਹਾਰਾਜ ਜੀ ਇੱਥੇ ਫਰਮਾਉਂਦੇ ਆ ਕਿ ਅਨੇਕਾਂ ਹੋਰ ਜੀਵ ਤੈਨੂੰ ਗਾ ਰਹੇ ਆ ਜਿਹੜੇ ਮੈਥੋਂ ਗਿਣੇ ਵੀ ਨਹੀਂ ਜਾ ਸਕਦੇ।
ਲੰਮਾ ਪਿਆ ਟੈਕਸੀ ਲਾ ਕੇ ਲੈ ਗਿਆ। ਲੰਮਾ ਪਿਆ।
ਅਕਾਲ ਪੁਰਖ ਕਹਿੰਦੇ ਆ ਕਿ ਸਾਰੀ ਸ੍ਰਿਸ਼ਟੀ ਆਪਾਂ ਬਹੁਤ ਕੁਛ ਆਪਾਂ ਗਿਣ ਲਿਆ, ਦੇਵੀ ਦੇਵਤੇ ਆਪਾਂ ਗਿਣ ਲਏ ਹੈ ਨਾ, ਪਤਾਲ ਲੋਕ, ਮਾਤ ਲੋਕ ਦੇ ਵਿੱਚ ਸੋਹਣੀਆਂ ਇਸਤਰੀਆਂ ਆਪਾਂ ਗਿਣ ਲਈਆਂ ਗੀਆਂ, ਬਹੁਤ ਤਰ੍ਹਾਂ ਦੇ ਆਪਾਂ ਗਿਣ ਲਏ ਨੇ।
ਕਿੱਥੇ ਪੁੱਛੇ।
ਤਾਂ ਫਿਰ ਵੀ ਗੁਰੂ ਮਹਾਰਾਜ ਜੀ ਇੱਥੇ ਫਰਮਾਉਂਦੇ ਨੇ ਕਿ ਇਹੋ ਜਿਹੇ ਹੋਰ ਅਨੇਕਾਂ ਪਤਾ ਨਹੀਂ ਕਿੰਨੇ ਕੁ ਲੋਕ, ਕਿੰਨੇ ਕੁ ਜੀਵ ਹੇ ਅਕਾਲ ਪੁਰਖ ਆਪਣੇ ਪੈਦਾ ਕੀਤੇ ਹੋਣਗੇ ਕਿ ਜੋ ਆਪਦੀ ਸਿਫਤ ਸਲਾਹ ਕਰ ਰਹੇ ਹੋਣਗੇ। ਸੋਈ ਸੋਈ ਸਦਾ ਸਚ ਸਾਹਿਬ ਸਾਚਾ ਸਾਚਾ ਸਾਚੀ ਨਾਈ, ਹੈ ਵੀ ਹੋਸੀ ਜਾਏ ਨ ਜਾਸੀ ਰਚਨਾ ਜਿਨ ਰਚਾਈ। ਜੋ ਅਕਾਲ ਪੁਰਖ ਨੇ ਸ੍ਰਿਸ਼ਟੀ ਕੁਦਰਤ ਨੇ ਇਹ ਖੇਡ ਰਚੀ ਹੈ, ਉਹ ਇਸ ਵੇਲੇ ਜੋ ਗੁਰੂ ਮਹਾਰਾਜ ਨੇ ਰਚਿਆ, ਕਿਸ ਤਰ੍ਹਾਂ ਉਹਨੂੰ ਰਚਣਾ, ਕਿਸ ਤਰ੍ਹਾਂ ਉਹ ਸਥਿਰ ਕਿੰਨਾ ਚਿਰ ਰਹੇਗਾ ਤੇ ਕਿੰਨਾ ਟਾਈਮ ਉਹਨੂੰ ਰੱਖਣਾ, ਉਹ ਪਰਮਾਤਮਾ ਦੇ ਹੱਥ ਦੇ ਵਿੱਚ ਹੈ। ਜੋ ਅਕਾਲ ਪੁਰਖ ਇਹ ਸਾਰਾ ਕੁਝ ਰਚ ਰਿਹਾ ਆਪਣੇ ਦਰ 'ਤੇ ਬੈਠ ਕੇ, ਤਾਂ ਵਾਹਿਗੁਰੂ ਜੀ ਉਹ ਕਦੇ ਵੀ ਮਰਨ ਵਾਲਾ ਨਹੀਂ, ਕਦੇ ਵੀ ਉਹ ਖਤਮ ਹੋਣ ਵਾਲਾ ਨਹੀਂ।
ਹੈ ਵੀ ਹੋਸੀ ਜਾਏ ਨ ਜਾਸੀ ਰਚਨਾ ਜਿਨ ਰਚਾਈ। ਜਿਸ ਨੇ ਸਾਰੀ ਰਚਨਾ ਰਚੀ ਹੈ ਤੇ ਉਹ ਕਦੇ ਵੀ ਖਤਮ ਹੋਣ ਵਾਲਾ ਨਹੀਂ ਹੈ। ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਅਕਾਲ ਪੁਰਖ ਨੇ ਕਈ ਰੰਗਾਂ, ਕਈ ਕਿਸਮਾਂ, ਕਿੰਨੀ ਤਰ੍ਹਾਂ ਦੀ ਮਾਇਆ ਰਚੀ ਹੈ। ਮਾਇਆ ਵਾਹਿਗੁਰੂ ਜੀ ਆਹੀ ਹੁੰਦਾ ਦੁਨਿਆਵੀ ਜੀਵ ਹੋ ਗਏ, ਕਿਉਂਕਿ ਮਾਇਆ ਨੂੰ ਗੁਰੂ ਮਹਾਰਾਜ ਨੇ ਨਾ ਮਾਇਆ ਨੂੰ ਜਿਹੜੇ ਜਿਹੜੇ ਆਪਾਂ ਤਾਂ ਇਕੱਲਾ ਮਾਇਆ ਕਹਿ ਦਿੰਦੇ ਨਾ ਪੈਸਾ, ਠੀਕ ਹੈ, ਤਾਂ ਗੁਰਬਾਣੀ ਦੇ ਵਿੱਚ ਵਾਹਿਗੁਰੂ ਜੀ ਮਾਇਆ ਪੈਸੇ ਨੂੰ ਨਹੀਂ ਕਿਹਾ ਗਿਆ, ਇਕੱਲਾ ਪੈਸੇ ਨੂੰ ਨਹੀਂ ਕਿਹਾ ਗਿਆ। ਜੇਕਰ ਵਾਹਿਗੁਰੂ ਜੀ ਆਪਾਂ ਕਿਸੇ ਦਾ ਦਿਲ ਦੁਖਾ ਰਹੇ ਹਾਂ, ਹਨਾ, ਉਹ ਵੀ ਇੱਕ ਮਾਇਆ ਦਾ ਰੂਪ ਹੈ। ਜੇਕਰ ਆਪਾਂ ਪਰਾਏ ਪਰਾਈ ਇਸਤਰੀ ਵੱਲ ਦੇ ਦੇਖ ਰਹੇ ਹਾਂ, ਪਰਾਏ ਮਰਦ ਵੱਲ ਦੇਖ ਰਹੇ ਹਾਂ, ਮਾਇਆ ਦਾ ਰੂਪ ਹੈ। ਹੰਕਾਰ ਕਰ ਰਹੇ ਹਾਂ, ਉਹ ਵੀ ਇੱਕ ਮਾਇਆ ਦਾ ਰੂਪ ਹੈ। ਤਾਂ ਗੁਰਬਾਣੀ ਦੇ ਵਿੱਚ ਮਾਇਆ ਦੇ ਇਹ ਕਈ ਤਰ੍ਹਾਂ ਦੇ ਇਸ ਤਰ੍ਹਾਂ ਦੇ ਰੂਪ ਹੈ, ਜਿਵੇਂ ਕਾਮ, ਕ੍ਰੋਧ, ਮੋਹ, ਹੰਕਾਰ, ਇਹ ਸਭ ਮਾਇਆ ਦੇ ਰੂਪ ਹੀ ਹੈ। ਤੇ ਗੁਰੂ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਜੋ ਆਪਾਂ ਨੂੰ ਕਿਹਾ ਕਿ ਇਹ ਨਹੀਂ ਕਿ ਜੋ ਜਿਹੜੀ ਪੈਸੇ ਧੇਲੇ ਵਾਲੀ ਮਾਇਆ ਹੈ ਕਿ ਉਹਦੇ ਪਿੱਛੇ ਤੁਸੀਂ ਉਹਦੇ ਉਸ ਮਾਇਆ ਦਾ ਉਹਨਾਂ ਨੇ ਇਕੱਲੀ ਗੱਲ ਨਹੀਂ ਕੀਤੀ ਗੀ ਕਿ ਉਹਦੇ ਪਿੱਛੇ ਤੁਸੀਂ ਨਾ ਫਿਰੋ। ਉਹਨਾਂ ਨੇ ਗੱਲ ਕੀਤੀ ਹੈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਪੰਜ ਚੀਜ਼ਾਂ ਦੀ ਗੱਲ ਕੀਤੀ ਹੈ। ਇਹ ਅਸਲ ਵਿੱਚ ਮਾਇਆ ਗੁਰੂ ਮਹਾਰਾਜ ਨੇ ਇਹ ਦੱਸੀ ਹੈ ਕਿ ਜਿਹੜੀ ਮਾਇਆ ਪਿੱਛੇ ਆਪਾਂ ਇਸ ਪਿੱਛੇ ਲੱਗੇ ਰਹਿੰਦੇ ਨਾ, ਕਿਉਂਕਿ ਇੱਕ ਗੱਲ ਹੈ, ਜੇਕਰ ਧਨ ਦੌਲਤ ਵਾਲੀ ਮਾਇਆ ਦਾ ਆਪਾਂ ਕਈ ਵਾਰੀ ਸੰਤੋਖ ਵੀ ਕਰ ਲੈਂਦੇ ਹਾਂ। ਜੇਕਰ ਆਪਾਂ ਕਹੀਏ ਨਾ ਕਿ ਗੁਰੂ ਮਹਾਰਾਜ ਨੇ ਕਿਹਾ ਕਿ ਮਾਇਆ ਪਿੱਛੇ ਨਹੀਂ ਦੌੜਨਾ ਗਾ, ਤਾਂ ਫਿਰ ਆਪਾਂ ਜਦੋਂ ਜਿਵੇਂ ਜਿਵੇਂ ਆਪਾਂ ਗੁਰਬਾਣੀ ਨੂੰ ਵਿਚਾਰਦੇ ਹਾਂ, ਹੋ ਸਕਦਾ ਆਪਾਂ ਗੁਰਬਾਣੀ ਨਾਲ ਜੁੜਦੇ ਹਾਂ ਜਾਂ ਆਪਾਂ ਆਪਦੇ ਮਨ ਨੂੰ ਇਹ ਇੱਕ ਅਟਲ ਬਣਾ ਲੈਂਦੇ ਹਾਂ, ਮਨ ਦੇ ਵਿੱਚ ਇੱਕ ਧਾਰ ਲੈਂਦੇ ਹਾਂ ਕਿ ਮੈਂ ਮਾਇਆ ਪਿੱਛੇ, ਮੈਂ ਮਾਇਆ ਨਾਲ ਇੰਨਾ ਪਿਆਰ ਨਹੀਂ ਕਰਨਾ। ਪਰ ਫਿਰ ਮਾਇਆ ਜਿਹੜੀ ਧਨ ਦੌਲਤ ਵਾਲੀ ਮਾਇਆ, ਉਹ ਤਾਂ ਤਿਆਗਣੀ ਬਹੁਤ ਸੌਖੀ ਹੈ ਵਾਹਿਗੁਰੂ ਜੀ। ਜਿਹੜੀ ਮਾਇਆ ਗੁਰਬਾਣੀ ਦੇ ਵਿੱਚ ਦੱਸੀ ਹੈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਾਲੀ, ਉਹ ਤਿਆਗਣੀ ਬੜੀ ਔਖੀ ਹੈ ਤੇ ਉਹਨੂੰ ਬਹੁਤ ਕੋਈ ਸਬਰ ਸੰਤੋਖ ਵਾਲਾ ਕੋਈ ਜਤੀ ਸਤੀ ਹੀ ਉਹਨੂੰ ਤਿਆਗ ਸਕਦਾ ਹੈਗਾ। ਕਿਉਂਕਿ ਜਿਹੜੀ ਇਹ ਪੰਜ ਤਰ੍ਹਾਂ ਦੀ ਮਾਇਆ ਹੈ, ਉਹ ਆਪਾਂ ਜਨ ਜਿਹੜੀ ਆਪਣੀ ਲਾਈਫ ਹੈ ਨਾ ਵਾਹਿਗੁਰੂ ਜੀ, ਉਹਦੇ ਨਾਲ ਆਪਣੇ ਸ ਚੌਵੀ ਘੰਟਿਆਂ ਦੇ ਵਿੱਚ ਪਤਾ ਨਹੀਂ ਕਿੰਨੀ ਕੁ ਵਾਰੀ ਆਪਣੇ ਨਾਲ ਇਹ ਚੀਜ਼ ਜੁੜਦੀ ਹੈ ਤੇ ਕਈ ਵਾਰੀ ਆਪਾਂ ਨੂੰ ਇਹ ਮਹਿਸੂਸ ਵੀ ਨਹੀਂ ਹੁੰਦਾ ਕਿ ਇੱਥੇ ਆਪਣੇ ਕੋਲ ਗਲਤੀ ਹੋ ਰਹੀ ਹੈ। ਜੇਕਰ ਆਪਾਂ ਮਾਇਆ ਦੀ ਧਨ ਦੌਲਤ ਦੀ ਗੱਲ ਕਰੀਏ ਤਾਂ ਵਾਹਿਗੁਰੂ ਜੀ ਆਪਾਂ ਨੂੰ ਧਨ ਦੌਲਤ ਦਾ ਮਹਿਸੂਸ ਹੁੰਦਾ ਕਿ ਇੱਥੇ ਆਪਾਂ ਗਲਤੀ ਕਰ ਰਹੇ ਹਾਂ, ਇੱਥੇ ਮੈਂ ਇੰਨੇ ਮੈਨੂੰ ਧਨ ਦੀ ਲੋੜ ਲੋੜ ਨਹੀਂ, ਪਰ ਪਰਮਾਤਮਾ ਦੇ ਨਾਮ ਨੂੰ ਭੁੱਲ ਕੇ ਮੈਂ ਧਨ ਪਿੱਛੇ ਦੌੜ ਰਿਹਾ। ਤੇ ਪਰ ਜਿਹੜੀ ਕਾਮ, ਕ੍ਰੋਧ, ਲੋਭ, ਹੰਕਾਰ ਵਾਲੀ ਮਾਇਆ ਨਾ ਵਾਹਿਗੁਰੂ ਜੀ, ਉਹ ਆਪਾਂ ਨੂੰ ਪਤਾ ਹੀ ਨਹੀਂ ਚੱਲਦਾ ਗਾ ਕਿ ਆਪਾਂ ਉਸ ਜੰਜਾਲ 'ਚ ਇੰਨੇ ਜ਼ਿਆਦਾ ਫਸੇ ਹੋਏ ਹਾਂ ਤੇ ਉਹ ਜਿੰਨੇ ਤੱਕ ਵਾਹਿਗੁਰੂ ਜੀ ਆਪਣਾ ਉਹ ਮਾਇਆ ਨਹੀਂ ਨਾ ਆਪਾਂ ਤਿਆਗ ਦੇਗੇ, ਓਨੇ ਤੱਕ ਅਕਾਲ ਪੁਰਖ ਦਾ ਨਾਮ ਵਾਹਿਗੁਰੂ ਜੀ ਲੈਣ ਦਾ ਆਪਾਂ ਨੂੰ ਓਨਾ ਫਲ ਨਹੀਂ ਮਿਲਦਾ ਗਾ। ਠੀਕ ਹੈ। ਤੇ ਪਹਿ- ਪਹਿਲਾਂ ਆਪਾਂ ਇਹ ਪੰਜ ਜਿਹੜੀ ਆ ਮਾਇਆ ਹੈਗੀਆਂ ਨੇ, ਇਹਨਾਂ ਨੂੰ ਤਿਆਗੀਏ। ਪਰਮਾਤਮਾ ਨੇ ਆਪਾਂ ਨੂੰ ਇਹਨਾਂ ਨੂੰ ਤਿਆਗਣ ਹੀ ਲਈ ਹੀ ਕਿਹਾ ਗੁਰਬਾਣੀ ਦੇ ਵਿੱਚ। ਤਾਂ ਆਪਾਂ ਵਾਹਿਗੁਰੂ ਜੀ ਅਹ ਪੰਕਤੀ ਕਰ ਰਹੇ ਸੀਗੇ, ਕਰ ਕਰ ਵੇਖੈ ਕੀਤਾ ਆਪਣਾ ਜਿਵ ਤਿਸ ਦੀ ਵਡਿਆਈ। ਜਿਹੜੇ ਕਿ ਤੁਸੀਂ ਪੈ- ਅਹ ਅਕਾਲ ਪੁਰਖ ਨੂੰ ਗੁਰੂ ਮਹਾਰਾਜ ਜੀ ਕਹਿ ਰਹੇ ਕਿ ਤੁਸੀਂ ਜਿਹੜੇ ਪੈਦਾ ਕੀਤੇ ਨੇ ਜਗਤ ਨੂੰ ਰਚ ਕੇ ਆਪਣੇ ਪੈਦਾ ਕੀਤੇ ਹੋਏ ਸੰਭਾਲ ਹੀ ਕਰ ਰਿਹਾ ਹੈ, ਕਿ ਜੋ ਵੀ ਆਪ ਨੇ ਪੈਦਾ ਕੀਤੇ ਹੈ ਉਹ ਆਪ ਦੀ ਵਡਿਆਈ ਕਰ ਰਿਹਾ ਹੈ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਨਾ ਜਾਈ। ਅਕਾਲ ਪੁਰਖ ਨੇ ਜੋ ਰਚਿਆ ਵਾਹਿਗੁਰੂ ਜੀ, ਜੋ ਉਹਨਾਂ ਦਾ ਹੁਕਮ ਹੈ ਉਸ ਅਨੁਸਾਰ ਆਪਾਂ ਨੂੰ ਚੱਲਦਾ। ਜਪਜੀ ਸਾਹਿਬ ਦੇ ਵਿੱਚ ਨਾ ਅਕਾਲ ਪੁਰਖ ਦਾ ਹੁਕਮ ਮੰਨਣ ਲਈ ਬਹੁਤ ਪੰਕਤੀਆਂ ਆਈਆਂ ਨੇ ਕਿ ਜੋ ਅਕਾਲ ਪੁਰਖ ਨੇ ਕਰਨਾ ਹੈ, ਜੋ ਅਕਾਲ ਪੁਰਖ ਨੇ ਹੁਕਮ ਦਿੱਤਾ, ਜੋ ਜੋ ਵੀ ਭਾਣਾ ਇੱਕ ਵਰਤਣਾ, ਉਹਨੂੰ ਆਪਾਂ ਅਕਾਲ ਪੁਰਖ ਦਾ ਹੁਕਮ ਕਰਕੇ ਮੰਨੀਏ। ਤੇ ਜੋ ਪਰਮਾਤਮਾ ਚਾਹੁੰਦਾ ਤੇ ਉਹੀ ਹੁਕਮ ਉਸ ਤਰ੍ਹਾਂ ਦਾ ਕਰਦਾ ਗਾ। ਆਪਣੇ ਵਾਹਿਗੁਰੂ ਜੀ ਉੱਥੇ ਕੁਛ ਨਹੀਂ ਚੱਲਦਾ ਗਾ। ਤੇ ਸੋ ਪਾਤਸ਼ਾਹ ਸਾਹਾ ਪਾਤਸ਼ਾਹ ਨਾਨਕ ਰਹਿ ਰਜਾਈ। ਹੁਣ ਅਕਾਲ ਪੁਰ ਹੁਣ ਅਕਾਲ ਪੁਰਖ ਦੇ ਸੰਬੰਧ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਇੱਥੇ ਫਰਮਾਉਂਦੇ ਆ ਕਿ ਜੋ ਉਹਨਾਂ ਦੀ ਰਜ਼ਾ ਦੇ ਵਿੱਚ ਰਹਿੰਦਾ ਗਾ, ਜੋ ਉਹਨਾਂ ਦੀ ਭਾਣੇ ਦੇ ਵਿੱਚ ਰਹਿੰਦਾ ਗਾ, ਅਕਾਲ ਪੁਰਖ ਉਹਨੂੰ ਬਹੁਤ ਪਿਆਰ ਕਰਦਾ, ਉਹਨੂੰ ਆਪਣੇ ਅੰਗ ਸੰਗ ਬਿਠਾਉਂਦਾ ਗਾ। ਤੇ ਸੱਚੇ ਪਾਤਸ਼ਾਹ ਅਕਾਲ ਪੁਰਖ ਜੋ ਹੈ ਉਹ ਪਾਤਸ਼ਾਹ ਦਾ ਪਾਤਸ਼ਾਹ ਹੈ, ਸਭ ਤੋਂ ਵੱਡਾ ਪਾਤਸ਼ਾਹ, ਉਸ ਤੋਂ ਵੱਡਾ ਕੋਈ ਵੀ ਪਾਤਸ਼ਾਹ ਨਹੀਂ ਹੈ। ਤਾਂ ਇਹ ਸੀ ਵਾਹਿਗੁਰੂ ਜੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਆਪਾਂ ਅੱਜ ਸਤਾਈਵੀਂ ਪੌੜੀ ਦੀ ਵਿਆਖਿਆ ਕੀਤੀ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਇਸੇ ਤਰ੍ਹਾਂ ਕਿਰਪਾ ਰੱਖਣ ਕਿ ਅੱਗੇ ਆਪਾਂ ਜਿਹੜੀ ਅਗਲੀਆਂ ਪੌੜੀਆਂ ਆਪਣੀਆਂ ਬਾਕੀ ਰਹਿ ਗਈਆਂ ਉਹ ਆਪਾਂ ਇਸੇ ਤਰ੍ਹਾਂ ਪਰਮਾਤਮਾ ਰਸਨਾ ਤੋਂ ਨਾਮ ਜਪਾ ਲੈਣ, ਗੁਰੂ ਮਹਾਰਾਜ ਕਿਰਪਾ ਕਰਨ। ਤੇ ਵਾਹਿਗੁਰੂ ਜੀ ਜਿਸ ਤਰ੍ਹਾਂ ਕਿ ਕੱਲ੍ਹ ਦੀ ਵੀਡੀਓ ਦੇ ਵਿੱਚ ਵੀ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆ ਰਿਹਾ ਤੇ ਆਪਾਂ ਵਾਹਿਗੁਰੂ ਜੀ ਵੱਧ ਤੋਂ ਵੱਧ ਸੇਵਾ ਕਰੀਏ, ਮੂਲ ਮੰਤਰ ਦਾ ਜਾਪ ਆਪਾਂ ਕਰ ਸਕਦੇ ਹਾਂ, ਕਿਉਂਕਿ ਜਦੋਂ ਆਪਾਂ ਉਹਨਾਂ ਦੇ ਦਿਨਾਂ ਦੇ ਵਿੱਚ ਉਹਨਾਂ ਦੀ ਬਾਣੀ ਰਚਦੇ ਹਾਂ ਤੇ ਉਹ ਬਹੁਤ ਖੁਸ਼ ਹੁੰਦੇ ਨੇ। ਤੇ ਜਪਜੀ ਸਾਹਿਬ ਦਾ ਆਪਾਂ ਜਾਪ ਕਰ ਸਕਦੇ ਹਾਂ। ਵਾਹਿਗੁਰੂ ਜੀ ਕੋਸ਼ਿਸ਼ ਕਰੋ ਪੰਜ ਜਪਜੀ ਸਾਹਿਬ ਦੇ ਪਾਠ ਗੁਰਪੁਰਬ ਨੂੰ ਸਮਰਪਿਤ ਕਰੀਏ ਰੋਜ਼ ਦੇ।
ਤੇ ਪਰ ਜੇਕਰ ਵਾਹਿਗੁਰੂ ਜੀ ਕਿਸੇ ਸੰਗਤ ਕੋਲ ਨਹੀਂ ਹੁੰਦੇ ਤਾਂ ਇੱਕ ਜਪੁਜੀ ਸਾਹਿਬ ਦਾ ਪਾਠ ਜ਼ਰੂਰ ਗੁਰੂ ਮਹਾਰਾਜ ਦੇ ਗੁਰਪੁਰਬ ਨੂੰ ਆਪਾਂ ਸਮਰਪਿਤ ਕਰੀਏ ਤੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਦੱਸੋ ਇਸ ਬਾਰੇ ਕਿ ਕਿਉਂਕਿ ਜਦੋਂ ਆਪਾਂ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਦੇ ਹਾਂ ਤਾਂ ਗੁਰਬਾਣੀ ਜੋ ਵਾਹਿਗੁਰੂ ਜੀ ਇਹ ਨਹੀਂ ਵੀ ਇਹਦੇ 'ਚ ਆਪਾਂ ਪਾਠ ਕਰ ਲਿਆ ਹੈ ਨਾ ਤੇ ਅਕਾਲ ਪੁਰਖ ਨੂੰ ਸਮਝ ਲਓ ਆਪਾਂ ਧਿਆ ਲਿਆ, ਇਹ ਨਹੀਂ ਵਾਹਿਗੁਰੂ ਜੀ। ਗੁਰਬਾਣੀ ਜੋ ਗੁਰੂਆਂ ਨੇ ਆਪਾਂ ਨੂੰ ਦੱਸੀ ਹੈ ਨਾ, ਉਹ ਗੁਰੂਆਂ ਨੇ ਆਪ ਵੀ ਗ੍ਰਹਿਸਤੀ ਜੀਵਨ ਵਾਹਿਗੁਰੂ ਜੀ ਕੀਤਾ ਸੀਗਾ ਤੇ ਉਹਨਾਂ ਨੇ ਆਪਾਂ ਨੂੰ ਇੱਕ ਜ਼ਿੰਦਗੀ ਦੇ ਅਸੂਲ ਦੱਸੇ ਹੈ ਗੁਰਬਾਣੀ ਦੇ ਵਿੱਚ। ਤੇ ਜਦੋਂ ਵਾਹਿਗੁਰੂ ਜੀ ਆਪਾਂ ਅਸੂਲਾਂ ਤੇ ਸਹੀ ਤੁਰਨ ਲੱਗ ਗਏ ਨਾ, ਜਦੋਂ ਆਪਾਂ ਅਸੂਲਾਂ ਤੇ ਸਹੀ ਤੁਰਨ ਲੱਗ ਗਏ ਤਾਂ ਵਾਹਿਗੁਰੂ ਜੀ ਫਿਰ ਅਕਾਲ ਪੁਰਖ ਦੀ ਭਗਤੀ ਆਪਣੇ ਆਪ ਹੋ ਜਾਂਦੀ ਹੈ, ਪਰਮਾਤਮਾ ਆਪਣੇ ਆਪ ਖੁਸ਼ ਹੁੰਦੇ ਨੇ। ਗੁਰਬਾਣੀ ਦੇ ਜੋ ਅਸੂਲ ਆਪਾਂ ਨੂੰ ਜ਼ਿੰਦਗੀ ਦੇ ਜੋ ਅਸੂਲ ਦੱਸੇ ਹੈ, ਉਸ ਮੁਤਾਬਕ ਜੇਕਰ ਆਪਾਂ ਚੱਲਦੇ ਹਾਂ ਤਾਂ ਅਕਾਲ ਪੁਰਖ ਦੀ ਭਗਤੀ ਹੋ ਜਾਂਦੀ ਹੈ। ਤੇ ਜਿਸ ਤਰ੍ਹਾਂ ਕਹਿੰਦੇ ਨੇ ਨਾਮਦੇਵ ਨੇ ਵੀ, ਨਾਮਦੇਵ ਨੇ ਕੰਮ ਤੇ ਉਹ ਜਲਾਹਾ ਸੀਗੇ ਨਾ, ਜਲਾਹਾ ਕੰਮ ਕੱਪੜੇ ਬੁਣਨ ਦਾ ਕੰਮ ਕਰਦੇ ਸੀਗੇ, ਨਾਲ ਨਾਲ ਉਹਨਾਂ ਨੇ ਪਰਮਾਤਮਾ ਦਾ ਨਾਮ ਜਪਿਆ ਗਾ। ਤਾਂ ਵਾਹਿਗੁਰੂ ਜੀ ਦੁਨਿਆਵੀ ਕੰਮਾਂ ਦੇ ਨਾਲ ਵੀ ਆਪਾਂ ਅਕਾਲ ਪੁਰਖ ਦਾ ਨਾਮ ਜਪ ਸਕਦੇ ਹਾਂ, ਤੇ ਪਰ ਅਸੂਲ ਉਹਦੇ ਲਈ ਉਹਦੇ ਲਈ ਜੋ ਮਰਿਆਦਾ ਜ਼ਿੰਦਗੀ ਦੇ ਵਿੱਚ ਰੱਖਣੀ ਹੈ ਆਪਾਂ, ਰਹਿਤ ਮਰਿਆਦਾ, ਉਹ ਆਪਣੀ ਸਹੀ ਹੋਣੀ ਚਾਹੀਦੀ ਹੈ। ਦੂਜੇ ਪਾਸੇ ਜੇਕਰ ਆਪਾਂ ਕਈ ਹੁਣ ਕਈਆਂ ਦਾ ਬਹੁਤ ਸੰਗਤਾਂ 'ਚ ਚੌਂਕੜਾ ਵੱਡਾ ਹੁੰਦਾ, ਕਈ ਪੱਚੀ ਪੱਚੀ ਜਪੁਜੀ ਸਾਹਿਬ ਦਿਨ ਦੇ ਕਰਦੇ ਆ, ਕਈ ਮਤਲਬ ਅਲੱਗ-ਅਲੱਗ, ਕਈ ਚੌਵੀ ਘੰਟਿਆਂ ਦੇ ਵਿੱਚ ਕਈਆਂ ਦਾ ਅੱਠ ਅੱਠ ਘੰਟੇ ਦਾ ਚੌਂਕੜਾ ਹੈ ਨਾ। ਤਾਂ ਵਾਹਿਗੁਰੂ ਜੀ ਇਹਦਾ ਇਹ ਨਹੀਂ ਕਿ ਜੇ ਆਪਾਂ ਵੱਧ ਤੋਂ ਵੱਧ ਬਾਣੀ ਪੜ੍ਹਦੇ ਹਾਂ ਜਾਂ ਆਪਾਂ ਵੱਧ ਤੋਂ ਵੱਧ ਆਪਾਂ ਬਾਣੀ ਦੇ ਲਈ ਟਾਈਮ ਕੱਢਦੇ ਹਾਂ ਤੇ ਆਪਾਂ ਨੂੰ ਬਹੁਤ ਜ਼ਿਆਦਾ ਫਲ ਮਿਲੂਗਾ। ਫਲ ਆਪਾਂ ਨੂੰ ਵਾਹਿਗੁਰੂ ਜੀ ਤਾਂ ਮਿਲੂਗਾ ਜੇਕਰ ਆਪਾਂ ਬਾਣੀ ਦੇ ਨਾਲ ਨਾਲ ਗੁਰਬਾਣੀ ਨੂੰ ਆਪਾਂ ਵਿਚਾਰੀਏ। ਮੈਂ ਵਾਰ-ਵਾਰ ਬੱਚਿਆਂ ਨੂੰ ਗੁਰਬਾਣੀ ਪੜ੍ਹਨ ਬਾਰੇ ਤਾਂ ਦੱਸਦੀ ਹੁੰਦੀ ਹਾਂ ਵੀ ਗੁਰਬਾਣੀ ਬੱਚਿਆਂ ਨੂੰ ਪੜ੍ਹਾਓ, ਕਿਉਂਕਿ ਗੁਰਬਾਣੀ ਜਿਹੜੀ ਹੈ ਨਾ, ਇਹਦਾ ਫਿਰ ਉਹੀ ਗੱਲ ਆ ਵੀ ਇਹ ਇਕੱਲਾ ਪੜ੍ਹਨ ਨਾਲ ਨਹੀਂ, ਜਦੋਂ ਬੱਚੇ ਨੂੰ ਪੜ੍ਹਨਗੇ ਉਦੋਂ ਪਰਮਾਤਮਾ ਦੀ ਕਿਰਪਾ ਹੋਊਗੀ, ਉਹਨੂੰ ਵਿਚਾਰਨਗੇ ਤੇ ਹੌਲੀ ਹੌਲੀ ਵਿਚਾਰਨਗੇ ਤਾਂ ਇਹ ਇੱਕ ਸਿੱਧੇ ਸਿੱਧੇ ਅਸੂਲ ਆਪਾਂ ਨੂੰ ਜ਼ਿੰਦਗੀ ਦੇ ਵਧੀਆ ਸਿੱਧੇ ਸਿੱਧੇ ਰਾਹ ਆਪਾਂ ਨੂੰ ਦੱਸਦਾ ਗਾ। ਤੇ ਜਦੋਂ ਆਪਾਂ ਮਾੜੇ ਕਰਮ, ਮਾੜੀਆਂ ਆਦਤਾਂ, ਮਾੜੀਆਂ ਮਾੜੇ ਕਰਮ ਕਰਨੇ, ਆਪਾਂ ਧੋਖਾਧੜੀ, ਹੰਕਾਰ ਕਰਨਾ ਛੱਡਤਾ, ਤਾਂ ਵਾਹਿਗੁਰੂ ਜੀ ਅਕਾਲ ਪੁਰਖ ਤਾਂ ਆਪਣੇ ਅੰਗ ਸੰਗ ਆ ਕੇ ਬੈਠ ਜਾਂਦਾ। ਜਦੋਂ ਆਪਾਂ ਇਹਨਾਂ ਚੀਜ਼ਾਂ ਨੂੰ ਛੱਡ ਦਿੰਦੇ ਹਾਂ ਤਾਂ ਫਿਰ ਆਪਾਂ ਭਾਵੇਂ ਚੌਵੀ ਘੰਟਿਆਂ ਦੇ ਵਿੱਚ ਦੋ ਮਿੰਟ ਨਾਮ ਜਪੀਏ, ਫਿਰ ਆਪਣਾ ਉਹ ਵੀ ਸਫਲ ਹੋ ਜਾਂਦਾ ਗਾ।
ਤਾਂ ਗੁਰੂ ਮਹਾਰਾਜ ਇਸੇ ਤਰ੍ਹਾਂ ਆਪਣੇ ਤੇ ਕਿਰਪਾ ਰੱਖਣ। ਆਪ ਵੀ ਸੰਗਤੀ ਰੂਪ ਦੇ ਵਿੱਚ ਬੈਠਦੇ ਹੋ ਵਾਹਿਗੁਰੂ ਜੀ, ਤੇ ਗੁਰੂ ਮਹਾਰਾਜ ਆਪ ਤੇ ਕਿਰਪਾ, ਆਪ ਤੇ ਵੀ ਕਿਰਪਾ ਰੱਖਣ। ਤਾਂ ਵਾਹਿਗੁਰੂ ਜੀ, ਸਾਢੇ ਅੱਠ ਵਜੇ ਆਪਾਂ ਲਾਈਵ ਹੁੰਨੇ ਆ ਤੇ ਜਿਹਦੇ ਵਿੱਚ ਆਪਾਂ ਜਪੁਜੀ ਸਾਹਿਬ ਦੀ ਵਿਆਖਿਆ ਸ਼ੁਰੂ ਕੀਤੀ ਹੈ। ਤਾਂ ਵਾਹਿਗੁਰੂ ਜੀ, ਸਾਢੇ ਅੱਠ ਵਜੇ ਨਾਲ ਜੁੜ ਜਾਇਆ ਕਰੋ ਤਾਂ ਜੋ ਆਪਣੀ ਸਭ ਦੀ ਹਾਜ਼ਰੀ ਲੱਗ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।